ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਦੇ ਵਿੱਚ ਇੱਕ ਖੜੇ ਹਾਂ, ਜਿੱਥੇ ਇੱਕ ਕਿਸਾਨ ਵੱਲੋਂ ਬਿਨਾਂ ਜਿਹੜੀ ਆ ਉਹ ਲਾਗਤ ਤੋਂ ਆਪਣੀ ਕਣਕ ਜਿਹੜੀ ਆ ਉਹ ਬੀਜੀ ਹੈ ਤੇ ਕਣਕ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਜਿਹੜੇ ਕਿਸਾਨ ਲਗਭਗ ਅ, ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਈਆ ਖਰਚਾ ਕਰਕੇ ਕਣਕ ਬੀਜ
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਦੇ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਜਿੱਥੇ ਪੰਦਰਾਂ ਹਜ਼ਾਰ ਨੌਂ ਸੌ ਚੌਦਾਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਉੱਥੇ ਹੀ ਖਾਲਾਂ ਨੂੰ ਪੱਕਾ ਵੀ ਕੀਤਾ ਗਿਆ ਹੈ।
ਮੇਰਾ ਗੁਰਵਿੰਦਰ ਸਿੰਘ ਪਿੰਡ ਨਾਮ ਆ ਤੇ ਮੇਰਾ ਪਿੰਡ ਲਾਧੂਪੁਰ ਆ, ਪੰਜ ਏਕੜ ਜ਼ਮੀਨ ਆ। ਸਾਨੂੰ ਜਿਹੜਾ ਨਹਿਰੀ ਸੂਆ ਜਿਹੜਾ ਸਾਡਾ ਹਾਲੇ ਤੇ ਪਹਿਲੇ ਕੱਚਾ ਲਾਧੂਪੁਰ ਵਾਲਾ ਸੂਆ, ਪਰ ਪਾਣੀ ਐਰਕਾਂ ਬਹੁਤ ਸਰਕਾਰ ਨੇ ਪਹੁੰਚਾਇਆ ਵਾ। ਸਾਡੇ ਜਿਹੜਾ ਇੱਕ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਕਿ ਸਾਨੂੰ ਇੱਕ ਖਾਲੇ ਪੱਕੇ ਬਣਨੇ ਚਾਹੀਦੇ ਸੂਏ ਤੇ, ਬਾਕੀ ਪਾਣੀ ਅਸੀਂ ਆਪ ਬੰਦ ਕਰਾਉਂਦੇ ਆ। ਸੂਏ ਦੇ ਪਾਣੀ ਬਹੁਤ ਜ਼ਿਆਦਾ ਆਉਂਦਾ ਵਾ।
ਕੀ ਕਰਦਾ ਹਾਂ ਕਿ ਜੋ ਸਰਕਾਰ ਨੇ ਸਾਡੇ ਵਾਸਤੇ ਸੂਏ ਦੀ ਪੱਕੀ ਅ, ਜਗ੍ਹਾ ਬਣਾਈ ਆ ਤੇ ਸਾਨੂੰ ਪਾਣੀ ਦਿੱਤਾ ਵਾ, ਬਹੁਤ ਮਹਾਨਯੋਗ ਆ। ਸਾਨੂੰ ਹੁਣ ਪਾਣੀ ਇਹ ਆਉਣ ਦੇ ਨਾਲ ਸਾਨੂੰ ਬਾਰਾਂ ਮਹੀਨੇ ਪਾਣੀ ਦੀ ਛੂਟ ਮਿਲ ਗਈ ਆ ਤੇ ਇਹਦਾ ਬਹੁਤ ਜ਼ਿਆਦਾ ਸੁੱਖ ਵਾ, ਹਰ ਜ਼ਿਮੀਂਦਾਰ ਨੂੰ ਸੁੱਖ ਵਾ, ਬੱਤੀ ਦੀ ਉਡੀਕ ਨਹੀਂ ਕਰਨੀ ਪੈਂਦੀ।
ਨਹਿਰੀ ਪਾਣੀ ਸਮੇਂ ਸਿਰ ਪਹੁੰਚਣ ਦੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਸਗੋਂ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਜਿਹੜਾ ਨਹਿਰ ਦਾ ਪਾਣੀ ਹੈ ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਕ- ਫਸਲ ਵੀ ਬੰਪਰ ਹੁੰਦੀ ਹੈ ਫਿਰ, ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ।
ਤੇ ਉਹਨਾਂ ਦੀ ਵੀ ਜਿਹੜੀ ਉਹ ਕਣਕ ਅ, ਜਿਹੜੀ ਉਹ ਅ, ਕਮਜ਼ੋਰ ਹੁੰਦੀ ਤੇ ਇੱਥੇ ਜਿਹੜੀ ਇਹ ਕਣਕ ਅ, ਜਿਹੜੀ ਸਿਰਫ ਅ, ਨਾ ਵਾਹੀ, ਸਿਰਫ ਪਾਣੀ ਦੇ ਕੇ ਵਢਾਈ ਤੋਂ ਬਾਅਦ ਤੇ ਉਸ ਨੂੰ ਜਿਹੜਾ ਉਹ ਤਿਆਰ ਕੀਤਾ ਗਿਆ। ਸੋ ਸਾਡੇ ਨਾਲ ਕਿਸਾਨ ਮੌਜੂਦ ਆ ਅੰਗਰੇਜ਼ ਸਿੰਘ, ਆਪਾਂ ਬਾਕੀ ਜਿਹੜੀ ਗੱਲਬਾਤ ਉਹਦੇ ਨਾਲ ਕਰਦੇ ਹਾਂ। ਆਓ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਅੰਗਰੇਜ਼ ਸਿੰਘ।
ਤੇ ਅ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਆ, ਮੈਂ ਬਾਰਡਰ ਕਿਸਾਨ ਯੂਨੀਅਨ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ।
ਅੱਛਾ ਜੀ, ਕਿਸ ਤਰ੍ਹਾਂ ਜਿਹੜਾ ਅ, ਜਿਹੜੀ ਕਣਕ ਤੁਸੀਂ ਬੀਜੀ ਹੈ, ਥੋੜਾ ਜਿਹਾ ਦੱਸੋਗੇ?
ਹਾਂਜੀ, ਦੱਸਾਂਗਾ ਜੀ।
ਹਾਂਜੀ।
ਕਣਕ ਇਸ ਤਰ੍ਹਾਂ ਬੀਜੀ ਆ ਵੀ ਜਦੋਂ ਝੋਨਾ ਵੱਢ ਲਿਆ ਨਾ ਆਪਾਂ, ਤੇ ਉਸ ਤੋਂ ਬਾਅਦ ਉਹਦੇ ਵਿੱਚ ਬੱਚਿਆਂ ਨੂੰ ਛੱਟਾ ਦੇ ਕੇ ਕਣਕ ਦਾ ਤੇ ਕੱਟਣਾ ਤੋਂ ਕੱਟ ਫੇਰ ਕੇ ਬੱਚੇ ਵੱਢ ਕੇ ਤੇ ਫਿਰ ਉਹਨੂੰ ਪਾਣੀ ਲਾਤਾ ਹੈ।
ਹੂੰ ਹੂੰ ਹੂੰ
ਹੋਰ ਕੋਈ ਲਾਗਤ ਦੋ ਤਿੰਨ ਸੌ ਰੁਪਏ ਦਾ ਖਰਚਾ ਸਾਰਾ।
ਸਿਰਫ ਤਿੰਨ ਸੌ ਰੁਪਈਆ ਜਿਹੜਾ ਤੁਸੀਂ ਸੁਣ ਸਕਦੇ ਹੋ, ਕਿਸਾਨ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਕਿਹਾ ਕਿ ਸਿਰਫ ਇੱਕ ਕਿੱਲੇ ਦੇ ਉੱਤੇ ਤਿੰਨ ਸੌ ਰੁਪਈਆ ਜਿਹੜਾ ਉਹ ਖਰਚਾ ਆਇਆ। ਤੇ ਇਹਦੇ ਵਿੱਚ ਕੋਈ ਸੁੰਡੀ ਵੀ ਪਈ ਜਾਂ ਕੋਈ ਕੋਈ ਦਵਾਈ ਵਗੈਰਾ ਪਾਈ?
ਨਾ, ਕੁਛ ਨਹੀਂ, ਕੋਈ ਗੱਲ ਨਹੀਂ, ਕੁ- ਕੁਛ ਨਹੀਂ, ਯੂਰੀਆ ਪਾਈ ਸਿਰਫ ਦੋ ਬੋਰੀਆਂ, ਕੁਛ ਨਹੀਂ ਪਾਇਆ ਇਹਨੂੰ।
ਹੂੰ
ਤੇ ਕਣਕ ਤੁਹਾਡੇ ਸਾਹਮਣੇ ਦਿਸਣ ਦੀ ਕਿੰਨੀ ਵਧੀਆ ਕਣਕ ਹੈ।
ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਉਸ ਕਣਕ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ।
ਅ, ਜਿਹੜੀ ਅ, ਤਿੰਨ ਸੌ ਰੁਪਏ ਲਾਗਤ ਵਾਲੀ ਜਿਹੜੀ ਉਹ ਕਣਕ ਆ, ਉਹਦੀਆਂ ਤਸਵੀਰਾਂ ਤੇ ਇੱਕ ਉਸ ਕਣਕ ਦੀਆਂ ਵੀ ਜਿਹੜੀਆਂ ਇੱਥੇ ਤਸਵੀਰਾਂ ਦਿਖਾਈਆਂ ਜਾਣ, ਅ, ਜਿਹੜੀ ਅ, ਪੱਚੀ ਸੌ ਤੋਂ ਜਿਹੜੀ ਆ ਲਗਭਗ ਤਿੰਨ ਹਜ਼ਾਰ ਰੁਪਈਆ ਜਿਹੜਾ ਇਸ ਕਿੱਲੇ ਦੇ ਉੱਤੇ ਜਿਹੜਾ ਉਹ ਖਰਚਾ ਆਇਆ। ਪਰ ਤੁਸੀਂ ਦੇਖ ਸਕਦੇ ਹੋ ਦੋਨਾਂ ਕਣਕਾਂ ਦੇ ਵਿੱਚ ਜਿਹੜਾ ਉਹ ਬੜਾ ਵੱਡਾ ਅੰਤਰ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆਹ ਜਿਹੜੇ ਉਹ ਕਿੱਲਾ ਏ ਜਿਹਦੇ ਵਿੱਚ ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਈਆ ਜਿਹੜਾ ਉਹ ਖਰਚਾ ਆਇਆ ਏ, ਤੇ ਇੱਕ ਪਾਸੇ ਜਿਹੜੀਆਂ ਉਹ ਆਹ ਤਸਵੀਰਾਂ ਹਨ, ਅਹ ਜਿਹੜੀਆਂ ਕਿਸਾਨ ਵੱਲੋਂ ਜਿਹੜੀ ਆ ਤਿੰਨ ਸੌ ਰੁਪਏ ਦੀ ਲਾਗਤ ਨਾਲ ਉਹ ਜਿਹੜਾ ਇੱਕ ਅਹ ਦੋ ਕਿੱਲੇ ਅਹ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਜਿਹੜੀ ਆ ਇਹ ਕਣਕ ਬੀਜੀ ਗਈ ਸੀ। ਸੋ ਬਾਕੀ ਵੀ ਆਪਾਂ ਗੱਲਬਾਤ ਕਰਦੇ ਆ, ਕਿਉਂਕਿ ਸਾਡੇ ਨਾਲ ਕਿਸਾਨ ਵੀਰ ਜੁੜੇ ਹੁੰਦੇ ਆ ਤੇ ਉਹ ਉਹ ਜਿਹੜੇ ਆ ਕਿਸਾਨ ਵੀਰ ਵੀ ਇਹ ਇਸ ਜਿਹੜੀ ਆ ਅਹ ਭਰਾ ਤੋਂ ਸੇਧ ਲੈਣ ਸਕਣ। ਤੁਸੀਂ ਦੱਸ ਸਕਦੇ ਹੋ ਇਹਦੇ ਵਿੱਚ ਬੀਜ ਕਿਹੜਾ ਪਾਇਆ?
ਹਾਂਜੀ, ਬੀ ਪਾਇਆ ਚ ਦੋ ਸੌ ਬਹੱਤਰ ਤਿੰਨ ਸੌ ਤਿੰਨ ਜੇ ਬੀ ਜਿਹੜਾ ਬੀ ਦਾ ਕੋਈ ਚੱਕਰ ਨਹੀਂਗਾ।
ਹੂੰ ਹੂੰ
ਕੋਈ ਕਿਸਾਨ ਕੋ ਕਹਿੰਦਾ ਸੁੰਡੀ ਪੈ ਦੀ, ਕੋਈ ਕਹਿੰਦਾ ਬੀ ਆਹ ਨੀ ਬੀਜਣਾ ਉਹ ਬੀਜਣਾ, ਅਸੀਂ ਦੋ ਸੌ ਬਹੱਤਰ ਬੀਜਿਆ ਤੇ ਬਹੁਤ ਸੋਹਣੀ ਕਣਕ ਹੈ, ਨਾ ਕੋਈ ਸੁੰਡੀ ਪਈ, ਕੁਛ ਨਹੀਂ ਪਾਇਆ ਇਹਨੂੰ, ਕੋਈ ਸਪਰੇਅ ਨਹੀਂ ਕੀਤੀ, ਖਾਲੀ ਦੋ ਬੋਰੀਆਂ ਯੂਰੀਆ ਪਾਈ ਆ।
ਹੂੰ ਤੇ ਅਹ ਜਿਹੜੀ ਪ- ਪਰਾਲ ਵੀ ਇਹਦੇ ਵਿੱਚ ਅਜੇ ਤੱਕ ਜਿਹੜਾ ਮੌਜੂਦ ਆ।
ਹਾਂ ਹਾਂ ਹਾਂ, ਪਰਾਲ ਤੋਂ ਰਹੂ ਪੂਰਾ ਪ- ਮਤਲਬ ਛੇ ਮਹੀਨੇ ਤੱਕ ਪਰਾਲ ਰਹੂਗਾ ਜੀ।
ਤੇ ਕੀ ਲੱਗਦਾ ਵੀ ਇਹ ਪਰਾਲ ਦੇ ਕਾਰਨ ਹੀ ਇੰਨਾ ਜਿਹੜਾ ਅਹ, ਵਧੀਆ ਰਿਜ਼ਲਟ ਮਿਲਿਆ?
ਹਾਂ ਹਾਂ, ਉਹਨੂੰ ਪਰਾਲ ਦੀ ਗਰੋਥ ਹੈ ਨਾ, ਹਾਂ ਗਰੋਥ ਮਿਲਦੀ ਨਾ ਥੱਲੋਂ, ਰੂੜੀ ਨੂੰ ਜਿਹਨੂੰ ਆਪਾਂ ਕਹਿ ਲਈਏ ਪੰਜਾਬੀ 'ਚ ਰੂੜੀ ਬਣ।
ਹੂੰ ਇਹ ਪਹਿਲੀ ਵਾਰੀ ਕੀਤਾ ਕਿ ਜਾਂ ਅੱਗੇ ਵੀ ਕਰਦੇ?
ਨਹੀਂ ਨਹੀਂ, ਮੈਨੂੰ ਪੰਜ ਪੰਜ ਸਾਲ ਸੱਤ ਸਾਲ ਹੋ ਗਏ, ਹਰ ਸਾਲ ਹੀ ਬੀਜਦਾ, ਅੱਗੇ ਜ਼ਿਆਦਾ ਬੀਜਦਾ ਕਿ ਦੋ ਕਿੱਲੇ ਬੀਜੇ, ਅੱਗੇ ਪੰਜ ਸੱਤ ਕਿੱਲੇ ਹਰ ਸਾਲ ਬੀਜਦੇ, ਵਧੀਆ ਰਿਜ਼ਲਟ ਆ।
ਅੱਛਾ। ਹੂੰ ਹੂੰ
ਕੋਈ ਸੁੰਡੀ ਨਹੀਂ, ਐਵੇਂ ਕਿਸਾਨਾਂ ਦਾ ਰੌਲਾ, ਸੁੰਡੀ ਹਾਂ ਤੇ ਕਦੀ ਵੇਖੀ ਨਾ, ਸੁੰਡੀ ਦਾ ਕੋਈ ਚੱਕਰ ਨਹੀਂ।
ਹੂੰ ਅੱਛਾ, ਸੁੰਡੀ ਦਾ ਕੋਈ ਚੱਕਰ ਨਹੀਂ।
ਹਾਂ, ਤੇ ਝਾੜ ਵੀ ਪੂਰਾ, ਦੂਜੀ ਨੂੰ ਕੋਈ ਦਾ ਕੁਇੰਟਲ ਵੱਧ ਹੀ ਚੱਲੂ, ਘੱਟ ਨਹੀਂ ਚੱਲਦੀ।
ਅੱਛਾ। ਹੂੰ
ਇਹ ਵੀ ਕਿਸਾਨ ਕਹਿੰਦੇ ਕਿ ਵਾਹੀ ਤੋਂ ਬਿਨਾਂ ਕਣਕ ਨਹੀਂ ਹੁੰਦੀ, ਵਾਹੁਣੀ ਚਾਹੀਦੀ ਹੈ ਨਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਵਾਹੀ ਦਾ ਜ਼ਿਆਦਾ ਨਹੀਂ ਕੋਈ ਜ਼ਿਆਦਾ ਘੱਟ ਨਹੀਂ, ਅਸੀਂ ਵੱਧ ਪਿਆਰ ਵੇਖਿਆ।
ਹੂੰ ਮੰਨਦੇ ਕੀ ਹੋ ਤੁਸੀਂ ਇਹ?
ਅਸੀਂ ਮੰਨਦੇ ਹਾਂ ਵੀ ਕਿਸਾਨ ਭਰਾਵਾਂ ਨੂੰ ਇਹ ਮੈਂ ਬੇਨਤੀ ਕਰਦਾ ਵੀ ਖਰਚਾ ਘਟਾਉਣ ਦਾ ਮਤਲਬ ਨਾ ਤਾਂ ਆਪ ਨੂੰ ਅੱਗ ਲਾਉਣੀ ਪਈ ਜ਼ਮੀਨ ਦੇ ਵਿੱਚ, ਉਹ ਵੀ ਰੌਲਾ ਮੁੱਕ ਜੂ ਆਪਣਾ, ਤੇ ਖਰਚਾ ਵੀ ਘੱਟ ਆਪਣਾ ਇਹਦੇ ਉੱਤੇ ਆਊਗਾ।
ਹੂੰ ਹੂੰ ਹੂੰ
ਹੁਣ ਗਰੀਬ ਕਿਸਾਨ ਕਈ ਜਿਹਨਾਂ ਕੋਲ ਨਹੀਂ ਆਪਣੇ ਸੰਦ ਵੱਡੇ ਟਰੈਕਟਰ ਹੈਗੇ, ਉਹ ਆਹ ਕੰਮ ਕਰਨ ਸੌਖੇ ਰਹਿਣਗੇ, ਵਧੀਆ ਤਰੀਕਾ ਹੈ। ਤੇ ਜਦੋਂ ਬਿਜਾਈ ਕਰਨੀ ਉਹ ਥੋੜ੍ਹਾ ਜਿਹਾ ਵੀ ਪੈਲੀ ਸੁੱਕੀ ਥੱਲੇ ਹੋਵੇ, ਗਿੱਲੀ ਦੇ ਵਿੱਚ ਘੱਟ ਉੱਗਦੀ, ਇਹ ਥੋੜ੍ਹਾ ਉਹ
ਉਦੋਂ ਪਹਿਲਾਂ ਜਿਹੜੀ ਸੀ ਉਹ ਕਿਸ ਚੀਜ਼ ਦੀ ਬਿਜਾਈ ਕੀ ਸੀ, ਝੋਨਾ ਹੀ ਜਾਂ ਝੋਨਾ ਹੀ ਜਾਂ ਬਾਸਮਤੀ ਕਿ ਝੋਨਾ?
ਤੇ ਝੋਨਾ ਸੀ ਵਿੱਚ? ਹਾਂ ਝੋਨਾ ਨਹੀਂ, ਝੋਨਾ ਝੋਨਾ
ਤੇ ਇਹ ਕੀ ਕ- ਮਤਲਬ ਕੀ ਇਹਦਾ ਕੀ ਕਿੰਨਾ ਝਾੜ ਜਿਹੜਾ ਆਉਣ ਦੀ ਜਿਹੜੀ ਉਮੀਦ ਆ?
ਝਾੜ ਜਿੰਨਾ ਸੇਮ ਕਣਕਾਂ ਨਿਕਲਦਾ ਨਾ ਬਾਈ ਚੌਵੀ ਕੁਇੰਟਲ ਤੇਈ ਕੁਇੰਟਲ, ਉਹਨੇ ਤਾਂ ਆਰਾਮ ਨਾਲ ਨਿਕਲੂ ਨਾ, ਵੱਧ ਨਿਕਲੂ, ਕੁਇੰਟਲ ਘੱਟ ਨਿਕਲਦੀ।
ਹੂੰ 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 ਸੋ ਅ, ਕਿਸਾਨ ਨਾਲ ਵੀ ਆਪਾਂ ਗੱਲਬਾਤ ਕੀਤੀ ਤੇ ਬੜਾ ਵਧੀਆ ਲੱਗਾ ਕਿ ਜਿਹੜਾ ਇਸ ਕਿਸਾਨ ਭਰਾ ਵੱਲੋਂ ਸਰਕਾਰ ਦੀਆਂ ਵੀ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਵੀ ਜਿਹੜਾ ਉਹ ਮੰਨਿਆ ਗਿਆ ਤੇ ਜਿਹੜੇ ਇੱਕ ਅਲੱਗ ਤਰੀਕੇ ਨਾਲ ਜਿਹੜੀ ਕਣਕ ਬੀਜੀ ਆ, ਕਣਕ ਦੀਆਂ ਤਸਵੀਰਾਂ ਜਿਹੜੀਆਂ ਉਹ ਬਹੁਤ ਵਧੀਆ ਹਨ।
ਹੂੰ।